ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਮਿਕਸ ਦੇ ਵਿੱਚ ਇਹ ਜਿਹੜੀ ਝੋਟੀ, ਇਸ ਦੀ ਜਿਹੜੀ ਡਿਟੇਲ ਹੈਗੀ ਆ ਦੋਸਤੋ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੋ ਥਾਂ ਟਿਕਾਣਾ ਹੈਗਾ, ਏਰੀਆ ਹੈਗਾ ਦੋਸਤੋ, ਇੱਕ ਵਾਰੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ ਵੀ ਏਰੀਆ ਕਿਹੜਾ ਹੈਗਾ ਤੇ ਸੋ ਬਾਈ ਦਾ ਨਾਮ ਵੀ ਜਾਣ ਲੈਂਦੇ ਹਾਂ। ਸੋ ਵੀਰ ਜੀ ਆਪਣਾ ਨਾਮ ਦੇ ਨਾਲ ਸਾਨੂੰ ਏਰੀਆ ਜ਼ਰੂਰ ਦੱਸ ਦਿਓ ਜੀ।
ਜਸਵੰਤ ਸਿੰਘ ਨਾਂ।
ਠੀਕ ਹੈ ਜੀ, ਆਪਣਾ ਏਰੀਆ ਕਿਹੜਾ, ਪਿੰਡ ਕਿਹੜਾ ਜੀ?
ਪਿੰਡ ਝੰਡਾ ਬੱਗਾ ਪੁਰਾਣਾ ਜੀ।
ਝੰਡਾ ਬੱਗਾ ਪੁਰਾਣਾ, ਤਹਿਸੀਲ ਆਪਣੀ ਜੀਰਾ ਤਹਿਸੀਲ ਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਜੀ।
ਹਾਂਜੀ, ਇਹ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਸੋ ਵੀਰ ਜੀ ਜਿਹੜੀ ਇਸ ਆਪਣੀ ਝੋਟੀ ਦੀ, ਇਸ ਮੱਝ ਦੀ ਗੱਲ ਕਰੀਏ ਤੇ ਇਹ ਕਿੰਨਵਾਂ ਸੂਆ ਇਸ ਵਾਰ ਸੂਈ ਹੈ ਜੀ?
ਇਹ ਵੀਰ ਜੀ ਤੀਜਾ ਸੂਆ ਸੂਈ ਆ ਫਿਰ।
ਤੀਜਾ ਸੂਆ ਸੂਈ ਹੈ ਜੀ। ਮਗਰ ਇਸ ਤੇ ਜਿਹੜਾ ਕਾਫ ਹੈਗਾ ਜੀ, ਇਹ ਕੱਟਾ ਆ ਗਿਆ ਜੀ, ਕੱਟਾ Niliravi ਦੇ ਵਿੱਚ ਆ ਗਿਆ ਜੀ।
ਕੱਟਾ ਜੀ, Niliravi ਦੇ ਵਿੱਚ।
ਸੋ ਦੋਸਤੋ ਤੁਸੀਂ ਦੇਖ ਹੀ ਸਕਦੇ ਹੋ Niliravi ਦੇ ਵਿੱਚ ਇਹ ਕੱਟਾ ਪਿਓਰ ਕੱਟਾ ਆ ਗਿਆ। ਬਾਕੀ ਵਧੀਆ ਚੰਗਾ ਟੇਢਾ ਚੀਰ ਹੈਗਾ ਦੋਸਤੋ ਇਸ ਕੱਟੇ ਦਾ, ਬਿਲਕੁਲ ਅੱਖ ਉੱਖ ਬਹੁਤ ਸੋਹਣੀ ਹੈ, ਬਿੱਲੀ ਅੱਖ ਆ, ਕੱਟਾ ਕਾਫੀ ਜ਼ਿਆਦਾ ਸੋਹਣਾ। ਬਾਕੀ ਇਸ ਜੇ ਆਪਾਂ ਮੱਝ ਦੀ ਵੀਰ ਗੱਲ ਕਰੀਏ ਤੇ ਕਿੰਨੇ ਦੁੱਧ ਇਸ ਟਾਈਮ ਇਸ ਥੱਲੇ ਕਿੰਨਾ ਰੈਡੀ ਹੈਗਾ ਜੀ?
ਵੀਰ ਜੀ ਬਾਰਾਂ ਤੇਰਾਂ ਕਿਲੋ ਇਸ ਵੇਲੇ ਹੈਗਾ।
ਤੇਰਾਂ ਲੀਟਰ ਦੀ ਚੁਆਈ ਆਪਾਂ ਕਰਵਾ ਦੇਵਾਂਗੇ ਇਸ ਟਾਈਮ ਜੀ।
ਹਾਂ, ਇਹ ਤੋਂ ਹਾਂ ਕਰਵਾ ਦਿਆਂਗੇ।
ਠੀਕ ਹੈ ਜੀ। ਤੇ ਇਹਦਾ ਸੂਆ ਤੀਜਾ ਦੱਸਿਆ ਸੀਗਾ ਜੀ?
ਹਾਂਜੀ, ਤੀਜਾ ਸੂਆ।
ਤੀਜਾ ਸੂਆ। ਸੋ ਦੋਸਤੋ ਬਾਈ ਹੋਰਾਂ ਦੱਸਿਆ ਵੀ ਘੱਟੋ ਘੱਟ ਵੀ ਤੇਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਦੋ ਡੰਗ ਦੀ ਚਵਾਈ ਕੋਈ ਵੀ ਵੀਰ ਨੇੜੇ ਤੇੜਿਓਂ ਜਿਹਨੇ ਵੀ ਆਉਣਾ ਹੋਵੇ ਤਸੱਲੀ ਕਰਨ ਆਪਣੀ ਆ ਕੇ ਤਸੱਲੀ ਮੌਕੇ 'ਤੇ ਜ਼ਰੂਰ ਕਰ ਸਕਦਾ ਹੈਗਾ। ਸੋ ਵੀਰ ਜੀ ਜਿਹੜਾ ਦੁੱਧ ਆ ਪਿਛਲੇ ਵੀ ਦੂਜੇ ਸੂਬੇ ਦਾ ਵੀ ਕੋਈ ਚੰਗਾ ਸੀ, ਇਸ ਦਾ ਰਿਕਾਰਡ ਇਹਨਾਂ ਰਿਹਾ?
ਹਾਂਜੀ, ਇੰਨਾ ਹੀ ਰਿਹਾ ਦੂਜੇ ਸੂਬੇ ਦਾ ਹੀ, ਯਾਨੀ ਕਿ ਬਾਰਾਂ ਕਿਲੋ ਹੈਗਾ ਸੀ ਪਿਛਲੇ ਸੂਬੇ, ਦਸ ਬਾਰਾਂ ਕਿਲੋ ਹੈਗਾ, ਐਤਕੀ ਤੇਰਾਂ ਕਿਲੋ।
ਠੀਕ ਹੈ, ਠੀਕ ਆ। ਜਿਹੜਾ ਮਾਲੀ ਦਾ ਆਪਾਂ ਇਹ 'ਤੇ ਸੀਮਾ ਰਖਾਇਆ ਸੀ, ਇਹ ਕੱਟਾ ਕਿਹੜੇ ਮਾਲੀ ਦਾ ਕੁਝ ਪਤਾ ਹੈਗਾ ਜੀ?
ਨਹੀਂ, ਇਹ ਕੱਟਾ ਨਾ ਯਾਨੀ ਕਿ ਟੀਕਾ ਹੀ ਭਰਾਇਆ ਲਿਆ, Niliravi ਚ ਭਰਾਇਆ ਤੇ Niliravi ਦੇ ਬੱਚਾ ਆ ਗਿਆ ਜੀ।
ਠੀਕ ਠੀਕ ਹੈ। ਬਾਕੀ ਆਪਾਂ ਨੂੰ ਪਤਾ ਨਹੀਂ ਵੀ ਇਹ ਜਾਣਕਾਰੀ ਪ੍ਰਾਈਵੇਟ ਜਾਂ ਸਰਕਾਰੀ ਬੁੱਲ ਦਾ ਕਿਹੜਾ ਟੀਕਾ ਭਰਾਇਆ ਸੀਗਾ।
ਹਾਂ, ਕਿਹੜਾ? ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਬਰੀਡ ਹੈ, ਮੈਂ ਪਹਿਲਾਂ ਵੀ ਵੀਡੀਓ ਇੱਕ ਪਾਈ ਹੋਏਗੀ ਹੈਗੀ ਹੈ Niliravi ਜਿਹੜੀ ਟੇਢੀ ਧਾਰੀ ਵਾਲੀ ਆ ਝੋਟੀ ਆ। ਸੋ ਉਸੇ ਘਰ ਦੀ ਇੱਕ ਹੋਰ ਜਿਹੜੀ ਵੀਡੀਓ ਅੱਜ ਅਪਲੋਡ ਕਰਦੇ ਪਏ ਆ। ਜਿਹੜਾ ਮਾਲ ਵੀ ਟੋਟਲ ਆਪਾਂ ਐਨੀਮਲ ਜਿੰਨੇ ਵੀ ਆ ਬਾਈ ਹੋਰਾਂ ਦੇ ਘਰ ਦੇ ਹਨ, ਕੋਈ ਵਪਾਰਕ ਲਾਈਨ ਨਹੀਂ ਹੈਗੀ ਗੀ। ਟੋਟਲ ਜਿੰਨੀ ਬਰੀਡ ਵੀ ਹੈਗੀ ਆ ਇਹ ਸਾਰੀ ਘਰ ਦੀ ਬਰੀਡ ਹੈਗੀ ਆ। ਬਾਈ ਹੋਰੀਂ ਬਿਲਕੁਲ ਜਿਹੜੀ ਵੀ ਕਾਫੀ ਚੰਗਾ ਰਵਾ, ਕਾਫੀ ਪੁਰਾਣਾ ਰਵਾ ਬਾਈ ਹੋਰਾਂ ਦੇ ਕੋਲ ਤੁਰਿਆ ਆ ਰਿਹਾ। ਬਾਕੀ ਤੁਸੀਂ ਤਸੱਲੀ ਆਪਣੀ ਜ਼ਰੂਰ ਕਰਨੀ ਹੈ, ਇੱਕ ਡੰਗ ਦੀ ਚੁਆਈ ਕਰ ਲਓ, ਦੋ ਡੰਗ ਦੀ ਚੁਆਈ ਕਰ ਲਓ। ਬਾਕੀ ਵੀਰ ਜੀ ਥਣਾਂ ਦੀ ਬਿਲਕੁਲ ਓਕੇ ਆ ਜੀ?
ਬਿਲਕੁਲ ਵੀਰੇ, ਓਕੇ ਆ।
ਠੀਕ ਆ। ਸੋ ਦੋਸਤੋ ਥਣਾਂ ਦੀ ਬਿਲਕੁਲ ਬਾਈ ਹੋਣਾ ਦੱਸਦਾ ਵੀ ਬਿਲਕੁਲ ਚੰਗੀ ਥਣਾਂ ਦੀ ਹੈਗੀ ਆ। ਆਰਡਰ ਵੀ ਤੁਹਾਨੂੰ ਆਪਾਂ ਜ਼ਰੂਰ ਵਿਖਾਵਾਂਗੇ ਇਸ ਦਾ, ਚੰਗੀ ਬਣਤਰ ਹੈਗੀ ਆ ਮੱਝ ਦੀ। ਬਾਕੀ ਤੁਸੀਂ ਵੇਖ ਸਕਦੇ ਹੋ। ਬਾਕੀ ਵੀਰ ਜੀ ਠੰਡੀ ਸੀਲ ਆ ਬਿਲਕੁਲ, ਦੁੱਧ ਲੰਮਾ ਟਾਈਮ ਚੋਂ ਆ ਜਾਂਦੀ ਹੈ ਵਧੀਆ ਜੀ।
ਬਿਲਕੁਲ ਵੀਰੇ, ਵਧੀਆ, ਲੰਮਾ ਟਾਈਮ ਵਧੀਆ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਬਾਕੀ ਆਪਾਂ ਤੋਰ ਸਕਦੇ ਹਾਂ ਜੀ ਥੋੜ੍ਹਾ ਜਿਹਾ ਇੱਧਰ ਖੋਲ੍ਹ ਕੇ।
ਉਹ ਬਾਏ। ਸੋ ਦੋਸਤੋ, ਅਡਰ ਦੀ ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਵਧੀਆ ਇੱਕੋ ਜਿਹੇ ਥਣ ਲੱਗੇ ਹਨ ਦੋਸਤੋ। ਚੰਗੀ ਵਿਰਲ ਦੇ ਵਿੱਚ ਥਣ ਹੈਗਾ, ਮੁੱਠੀ ਭਰ ਥਣ ਹੈਗਾ ਦੋਸਤੋ। ਬਾਕੀ ਤੁਸੀਂ ਪਿੱਠ ਪੁੜਾ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਵਧੀਆ ਚੰਗੀ ਹੈਗੀ ਹੈ ਦੋਸਤੋ। ਕੱਦ ਕਾਠ ਮੱਝ ਦਾ ਕਾਫੀ ਜ਼ਿਆਦਾ ਸੋਹਣਾ ਹੈਗਾ, ਸਿੰਗ ਤੁਸੀਂ ਵੇਖ ਸਕਦੇ ਹੋ ਦੋਸਤੋ। ਬਾਕੀ ਸੀਲ ਬਿਲਕੁਲ ਠੰਡੀ ਹੈਗੀ ਆ, ਕੋਈ ਵੀ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈਗੀ ਦੋਸਤੋ। ਬਾਕੀ ਚਾਹਵਾਨ ਵੀਰ ਜਿਹੜੇ ਆ ਮੌਕੇ ਤੇ ਪਹੁੰਚ ਕੇ ਦੋ ਡੰਗ ਦੀ ਤੁਸੀਂ ਚੁਆਈ ਕਰਕੇ ਦੋਸਤੋ ਇਹ ਮੱਝ ਖਰੀਦ ਸਕਦੇ ਹੋ। ਬਾਕੀ ਦੋਸਤੋ ਜਿਹੜਾ ਮੁੱਲ ਹੈਗਾ, ਪ੍ਰਾਈਸ ਹੈਗਾ ਇਸ ਮੱਝ ਦਾ, ਉਹ ਵੀ ਆਪਾਂ ਜਾਣ ਲੈਂਦੇ ਹਾਂ ਜੀ। ਇਸ ਦੇ ਨਾਲ ਨਾਲ ਜਿਹੜੇ ਮੋਬਾਈਲ ਨੰਬਰ ਹਨ, ਕੰਟੈਕਟ ਨੰਬਰ ਹਨ ਦੋਸਤੋ, ਉਹ ਵੀ ਆਪਾਂ ਤੁਹਾਨੂੰ ਪੁੱਛ ਕੇ ਬਾਈ ਹੋਰਾਂ ਤੋਂ ਦੱਸ ਦਿੰਦੇ ਹਾਂ। ਸੋ ਵੀਰ ਜੀ, ਇਹਦਾ ਮੁੱਲ ਆਪਾਂ ਕੀ ਕਰਦੇ ਪਏ ਹਾਂ ਜੀ?
ਮੁੱਲ ਵੀਰੇ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਰੁਪਈਆ ਲੈਣੇ ਵਾਲੀ ਗੱਲ ਹੀ ਹੈ ਜੀ।
ਹਾਂਜੀ, ਲੈਣੀ ਵਾਲੀ ਗੱਲ ਜੋ ਮੌਕੇ ਤੇ ਕੋਈ ਹਜ਼ਾਰ ਖੰਡ ਮਾਨਤਾਨ ਕਰ ਦਿਆਂਗੇ ਦੋ।
ਹਾਂਜੀ, ਮੌਕੇ ਤੇ ਕੁਛ ਇਹਦੇ 'ਚ ਵੀ ਹੁੰਦਾ ਹੈ ਜੀ। ਠੀਕ ਹੈ ਜੀ। ਸੋ ਦੋਸਤੋ ਬਾਈ ਹੋਰਾਂ ਦੱਸਿਆ ਵੀ ਪਝੱਤਰ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈ, ਮੌਕੇ ਤੇ ਕੋਈ ਹਜ਼ਾਰ ਪੰਜ ਸੌ, ਕੋਈ ਪੰਦਰਾਂ ਸੌ, ਕੋਈ ਹਜ਼ਾਰ ਪੰਜ ਸੌ ਮਾਨਤਾਨ ਹੋ ਜਾਏਗਾ।
ਹਾਂ, ਕੋਈ ਮਾਨ ਕਰ ਦੇ। ਹਾਂ,
ਹਾਂਜੀ ਜੀ, ਜ਼ਰੂਰ ਹੋ ਜਾਏਗਾ। ਬਾਕੀ ਜਿਹੜੇ ਮੋਬਾਈਲ ਨੰਬਰ ਵੀਰ ਜੀ ਇਹਦੇ ਵੀ ਸਾਨੂੰ ਬੋਲ ਕੇ ਸਾਨੂੰ ਜ਼ਰੂਰ ਦੱਸ ਦਿਓ ਜੀ।
ਇਹਦਾ ਵੀਰ ਅਠਾਨਵੇਂ ਪੰਜ ਸੌ ਉਨਾਹਠ ਚੁਰਾਸੀ ਇੱਕ ਸੌ ਤੇਈ, ਅਠਾਨਵੇਂ ਪੰਜ ਸੌ ਉਨਾਹਠ ਚੁਰਾਸੀ ਇੱਕ ਸੌ ਤੇਈ।
ਇੱਕ ਵਾਰੀ ਫਿਰ ਬੋਲ ਦਿਓ ਵੀਰ। ਠੀਕ ਹੈ ਜੀ। ਸੋ ਦੋਸਤੋ ਨੰਬਰ ਤੁਹਾਡੇ ਕੋਲ ਪਹੁੰਚ ਗਏ ਹਨ, ਤੁਸੀਂ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਇਸੇ ਥਾਂ 'ਤੇ ਪਹੁੰਚ ਕਰਕੇ ਦੋਸਤੋ ਇਹ ਜਿਹੜੀ ਮੱਝ ਹੈਗੀ ਖਰੀਦ ਸਕਦੇ ਹੋ ਦੋਸਤੋ। ਬਾਕੀ ਤੁਹਾਡਾ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।